ਹਾਲੇਲੂਇਆ। ਜੈ ਮਸੀਹ ਦੀ ਜੀ ਆਪ ਸਭ ਨੂੰ। ਸੋ ਆ ਇੱਕ ਵੀਡੀਓ ਵੇਖਿਓ, ਫਿਰ ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ।
ਜਾ ਰਹੇ ਨੇ ਨਾ, ਤੇ ਪਹਿਲਾਂ ਬਾਈਬਲ ਜਿਹੜੀ ਆ ਨਾ, ਉਤਪਤ ਨੌਂ ਦੀ ਬਾਈ ਆਇਤ ਪੜ੍ਹ ਕੇ ਜ਼ਰੂਰ ਦੇਖਿਓ, ਉਤਪਤ ਉੱਨੀ ਦੀ ਤੀਹ ਤੋਂ ਅਠੱਤੀ ਪੜ੍ਹ ਕੇ ਦੇਖਿਓ। ਆਪਣੀਆਂ ਹੀ ਧੀਆਂ ਦੇ ਨਾਲ ਸ਼ਰਾਬ ਪੀ ਕੇ ਸੈਕਸ ਕਰਕੇ ਬੱਚੇ ਪੈਦਾ ਕੀਤੇ। ਫਿਰ ਦੂਜਾ ਸੈਮੂਅਲ ਗਿਆਰਾਂ ਪੜ੍ਹ ਕੇ ਦੇਖਿਓ, ਪੰਦਰਾਂ ਆਇਤ, ਦਾਊਦ ਨੇ ਬਤਸ਼ੇਬਾ ਦਾ ਰੇਪ ਕੀਤਾ ਤੇ ਉਹਦੇ ਘਰ ਵਾਲੇ ਉਰੀਆ ਹਿੱਤੀ ਨੂੰ ਮਰਵਾਇਆ। ਦੂਜਾ ਸੈਮੂਅਲ ਦੀ ਤੇਰਾਂ ਆਇਤ ਪੜ੍ਹ ਕੇ ਦੇਖਿਓ, ਤੇ ਅਮਨੋਨ ਨੇ ਤਮਾਰ ਦਾ ਨਾਲ ਰੇਪ ਕੀਤਾ ਉਹਦਾ, ਆਪਣੀ ਭੈਣ ਦਾ, ਦਾਊਦ ਦੇ ਮੁੰਡੇ ਨੇ। ਇਹ ਦਾਊਦ ਉਹਦਾ ਰਿਸ਼ਤੇਦਾਰ ਹੈ, ਇਹ ਯਿਸੂ ਮਸੀਹ ਦਾ ਪੰਦਰਵਾਂ ਪੜਦਾਦਾ ਦਾਦਾ ਜਿਹੜਾ ਇਹਦਾ ਲੱਗਦਾ ਜਿਹੜਾ। ਯਹੂਦਾ ਨੇ ਤਮਾਰ ਦੇ ਨਾਲ ਸੈਕਸ ਕੀਤਾ ਆਪਣੀ ਨੂੰਹ ਦੇ ਨਾਲ, ਤੇ ਯਿਸੂ ਮਸੀਹ ਦੇ ਸ਼ਰਾਬ ਪੀਣ ਦਾ ਵਰਣਨ ਸਾਰੀਆਂ ਹੀ ਅੰਜੀਲਾਂ ਦੇ ਵਿੱਚ ਮਿਲਦਾ ਹੈ। ਮੱਤੀ ਛੱਬੀ ਦੀ ਉਨੱਤੀ, ਲੂਕਾ ਜਿਹੜੀ ਹੈ ਬਾਈ ਦੀ ਅਠਾਰਾਂ ਤੇ ਯੂਹੰਨਾ ਜਿਹੜੀ ਆ ਤੇਰਾਂ ਦੀ ਸੋਲਾਂ।
ਹਾਲੇਲੂਇਆ ਜੀ, ਜੈ ਮਸੀਹ ਦੀ। ਸੋ ਮੈਂ ਵੀਡੀਓ ਦੇਖੀ ਆ ਇੱਕ, ਗੁਰਪ੍ਰੀਤ ਸਿੰਘ ਚੀਮਾ ਨਿਹੰਗ, ਪਤਾ ਨਹੀਂ ਕਿੱਥੋਂ ਦਾ ਹੈ, ਔਰ ਬਾਈਬਲ ਦੇ ਵਚਨਾਂ ਨੂੰ ਪੜ੍ਹ ਕੇ ਲੂਤ ਨੇ ਆਪਣੀਆਂ ਤੀਵੀਆਂ ਨਾਲ ਜਨਾਹ ਕੀਤਾ, ਦਾਊਦ ਨੇ ਜਨਾਹ ਕੀਤਾ, ਉਹ ਬਾਈਬਲ ਦਾ ਪੜ੍ਹ ਕੇ ਕੁਝ ਬਹੁਤ ਜ਼ਿਆਦਾ ਬਾਈਬਲ ਦੇ ਖਿਲਾਫ ਬੋਲਦਾ ਪਿਆ ਹੈ। ਸੋ ਮੈਂ ਉਸ ਬੰਦੇ ਨੂੰ, ਮੰਦਬੁੱਧੀ ਬੰਦੇ ਨੂੰ, ਉਹ ਗਧੇ ਨੂੰ ਮੈਂ ਦੱਸਣਾ ਚਾਹਣਾ ਕਿ ਬਾਈਬਲ ਨੂੰ ਨਾ ਜਿੱਥੇ ਤੂੰ ਪੜ੍ਹਿਆ ਦਾਊਦ ਨੇ ਪਾਪ ਕੀਤਾ, ਦਾਊਦ ਦੇ ਬੇਟੇ ਨੇ ਪਾਪ ਕੀਤਾ, ਲੂਤ ਨੇ ਪਾਪ ਕੀਤਾ, ਉਧਰੋਂ ਅੱਗੇ ਵੀ ਚੰਗੀ ਤਰ੍ਹਾਂ ਪੜ੍ਹ, ਪੜ੍ਹ ਕੇ ਵੇਖ ਵੀ ਉੱਥੇ ਅੱਗੇ ਕੀ ਲਿਖਿਆ ਹੈਗਾ। ਜੇ ਦਾਊਦ ਨੇ ਪਾਪ ਕੀਤਾ ਤੇ ਦਾਊਦ ਤੇ ਵੀ ਪਰਮੇਸ਼ਰ ਨੇ ਸਜ਼ਾ ਪਾਈ, ਦਾਊਦ ਤੋਂ ਪਰਮੇਸ਼ਰ ਵੱਖਰਾ ਹੋਇਆ। ਦਾਊਦ ਨੇ ਪਰਮੇਸ਼ਰ ਤੋਂ ਕੀ ਕੀਤੀ? ਇੱਕ ਮਾਫੀ ਮੰਗੀ ਤੇ ਫਿਰ ਪਰਮੇਸ਼ਰ ਨੇ ਉਹਨੂੰ ਮਾਫ ਕੀਤਾ ਹੈ, ਉਹਦੀ ਸਜ਼ਾ ਮਿਲੀ। ਔਰ ਜੇ ਲੂਤ ਦੀਆਂ ਧੀਆਂ ਨੇ ਲੂਤ ਨਾਲ ਪਾਪ ਕੀਤਾ ਤਾਂ ਉਹਨੂੰ ਚੰਗੀ ਤਰ੍ਹਾਂ ਪੜ੍ਹ ਕਿਉਂ ਉਹਨਾਂ ਨੇ ਪਾਪ ਕੀਤਾ। ਉਸ ਸਮੇਂ ਜਦੋਂ ਪਾਪ ਹੋਇਆ ਵਾ, ਉਹ ਸਦੂਮ ਅਮੂਰਾ ਜਿਹੜਾ ਸੀ, ਉਹ ਮੰਨ ਲਓ ਦੇਸ਼ ਜਿਹੜਾ ਸੀ ਪੂਰੀ ਤਰ੍ਹਾਂ ਕੀ ਹੋ ਚੁੱਕਾ ਸੀ, ਅੱਗ ਦੇ ਨਾਲ ਭਸਮ ਹੋ ਗਿਆ ਸੀ। ਸਿਰਫ ਉੱਥੇ ਲੂਤ ਔਰ ਲੂਤ ਦੀਆਂ ਦੋ ਧੀਆਂ ਜਿਹੜੀਆਂ ਸੀ ਉਹ ਬਚ ਗਈਆਂ।
ਔਰ ਉਹਨਾਂ ਨੇ ਦੇਖਿਆ ਕਿ ਆਸ-ਪਾਸ ਕੋਈ ਮਨੁੱਖ ਹੈ ਨਹੀਂਗਾ। ਉਹਨਾਂ ਦੇ ਮਨ ਦੇ ਵਿੱਚ ਇੱਕ ਸ਼ੈਤਾਨੀ ਸੋਚ ਆਈ, ਪਰਮੇਸ਼ਰ ਇਸ ਗੱਲ ਦੇ ਨਾਲ ਸਹਿਮਤ ਨਹੀਂ ਆ। ਪਰਮੇਸ਼ਰ ਨੇ ਪਾਪ ਕਰਨ ਦੇ ਲਈ ਕਿਸੇ ਨੂੰ ਇਜਾਜ਼ਤ ਨਹੀਂ ਦਿੱਤੀ ਕਿ ਤੁਸੀਂ ਪਾਪ ਕਰੋ। ਪਰ ਲੇਕਿਨ ਕੀ ਆ ਕਿ ਉਹ ਕੋਈ ਲੂਤ ਕੋਈ ਨਬੀ ਨਹੀਂ ਸੀ, ਨਾ ਉਹਦੀਆਂ ਧੀਆਂ ਹੀ ਕੋਈ ਨਬੀ ਸੀ। ਔਰ ਉਹਨਾਂ ਦੇ ਮਨ ਦੇ ਵਿੱਚ ਇੱਕ ਬੁਰੀ ਸੋਚ ਆਈ ਕਿ ਅਸੀਂ ਮਤਲਬ ਹੁਣ ਕਿਸੇ ਨਾਲ ਸ਼ਾਦੀ ਨਹੀਂ ਕਰ ਸਕਦੇ, ਅਸੀਂ ਆਪਣੀ ਅੰਸ਼ ਨੂੰ ਕਿਵੇਂ ਵਧਾਉਣਾ। ਔਰ ਉਹਨਾਂ ਨੇ ਆਪਣੇ ਬਾਪ ਦੇ ਨਾਲ ਪਾਪ ਕੀਤਾ। ਤਾਂ ਬਾਈਬਲ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਜਿਹੜੇ ਬੱਚੇ ਜੰਮੇ ਔਰ ਜਿਹੜੇ ਉਹਨਾਂ ਤੋਂ ਦੋ ਦੇਸ਼ ਬਣੇ, ਤੇ ਪਰਮੇਸ਼ਰ ਨੇ ਮਨਾ ਕੀਤਾ ਇਸਰਾਇਲ ਕੌਮ ਨੂੰ ਕਿ ਉਸ ਉਹਨਾਂ ਦੇ ਨਾਲ ਕੀ ਨਹੀਂ ਕਰਨਾ, ਕੋਈ ਮੇਲ ਜੋਲ ਹੀ ਨਹੀਂ ਰੱਖਣਾ। ਉਹਨਾਂ ਨੂੰ ਤਿਆਗ ਦਿੱਤਾ ਪਰਮੇਸ਼ਰ ਨੇ। ਔਰ ਇਸ ਕੰਮ ਤੋਂ ਪਰਮੇਸ਼ਰ ਨੇ ਕੀ ਕੀਤੀ ਹੈ? ਘਿਰਣਾ ਕੀਤੀ ਹੈ। ਪਰਮੇਸ਼ਰ ਦੁਖੀ ਹੋਇਆ ਉਹਨਾਂ ਤੇ ਕਿ ਤੁਸੀਂ ਕੀ ਕੀਤਾ? ਪਾਪ ਕੀਤਾ। ਔਰ ਜੋ ਬਾਈਬਲ ਦੇ ਵਿੱਚ ਲਿਖਿਆ ਗਿਆ ਕਿ ਜਿੱਥੇ ਕਿਸੇ ਨੇ ਪਾਪ ਕੀਤਾ, ਪਰਮੇਸ਼ਰ ਨੇ ਪਾਪ ਦੀ ਸਜ਼ਾ ਦਿੱਤੀ ਆ। ਔਰ ਉਹ ਜੋ ਲਿਖਿਆ ਗਿਆ, ਸੱਚਾਈ ਇਹ ਆ ਕਿ ਉਹਨੂੰ ਕੱਟ ਨਹੀਂ ਪਰਮੇਸ਼ਰ ਨੇ ਕੀਤਾ। ਕਿਉਂ? ਕਿ ਜਿਹੜੇ ਦੂਸਰੇ ਲੋਕ ਵੀ ਸਮਝ ਜਾਣ ਕਿ ਇੱਥੇ ਐਸ ਮਨੁੱਖ ਨੇ ਪਾਪ ਕੀਤਾ ਤੇ ਪਰਮੇਸ਼ਰ ਪਾਪ ਤੋਂ ਕੀ ਕਰਦਾ? ਨਫ਼ਰਤ ਕਰਦਾ ਵਾ। ਤੇ ਪਰਮੇਸ਼ਰ ਨੇ ਉਹਦੀ ਸਜ਼ਾ ਵੀ ਉੱਥੇ ਕੀ ਆ, ਲਿਖੀ ਹੋਈ ਆ। ਜਿੱਥੇ ਵੀ ਕਿਸੇ ਨੇ ਕੋਈ ਗਲਤ ਕੰਮ ਕੀਤਾ ਬਾਈਬਲ ਦੇ ਵਿੱਚ, ਤਾਂ ਉਹ ਵੀ ਲਿਖਿਆ ਕਿ ਉੱਥੇ ਉਹਦੀ ਸਜ਼ਾ ਮਿਲੀ। ਉਹ ਸਾਡੇ ਸਮਝਣ ਦੇ ਵਾਸਤੇ ਕਿ ਜੋ ਵੀ ਕੋਈ ਪੜ੍ਹੇ, ਉਹ ਕੀ ਨਾ ਕਰੇ, ਗਲਤ ਕੰਮ ਨਾ ਕਰੇ। ਸੋ ਇਹ ਬੰਦਾ ਕੀ ਬੋਲ ਰਿਹਾ, ਮੈਨੂੰ ਇਹਦੀ ਸਮਝ ਨਹੀਂ ਆਉਂਦੀ, ਪਾਗਲ ਲੱਗਦਾ ਪਿਆ ਮੈਨੂੰ। ਇਹਦਾ ਮਕਸਦ ਕੀ ਆ ਕਿ ਮੈਂ ਬਾਈਬਲ ਦੇ ਖਿਲਾਫ ਬੋਲਾਂ? ਜੋ ਮਸੀਹ ਲੋਕ ਨੇ ਜਾਂ ਪਾਸਟਰ ਲੋਕ ਨੇ, ਉਹ ਕੀ ਕਰਨ? ਸਿੱਖ ਕੌਮ ਦੇ ਖਿਲਾਫ ਬੋਲਣ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਬੋਲਣ? ਕਿਉਂ ਬੋਲੀਏ ਅਸੀਂ? ਸਾਡਾ ਕੀ ਸਿੱਖ ਕੌਮ ਨੇ ਸਾਡਾ ਕੀ ਵਿਗਾੜਿਆ ਸੀ? ਕਿਉਂ ਇੱਕ ਪਾਗਲ ਬੰਦੇ ਦੇ ਮਗਰ ਲੱਗ ਕੇ ਔਰ ਪੂਰੇ ਲੋਕਾਂ ਨੂੰ ਬੁਰਾ ਬੋਲੀਏ? ਇਹ ਕਦੀ ਨਹੀਂ। ਅਸੀਂ ਤੈਨੂੰ ਬੁਰਾ ਬੋਲ ਸਕਦੇ ਹਾਂ, ਤੈਨੂੰ ਪਾਗਲ ਕਹਿ ਸਕਦੇ ਹਾਂ, ਗਧਾ ਕਹਿ ਸਕਦੇ, ਖੋਤਾ ਕਹਿ ਸਕਦੇ ਹਾਂ ਤੈਨੂੰ, ਔਰ ਤੈਨੂੰ ਕਹਿ ਸਕਦੇ ਹਾਂ ਕਿ ਤੇਰੇ ਤੇ ਸਰਾਪ ਪਏਗਾ ਰੱਬ ਦਾ, ਔਰ ਤੂੰ ਬਹੁਤ ਇਹ ਬੁਰਾ ਬੋਲਿਆ ਹੈ। ਜੇ ਤੂੰ ਬਾਈਬਲ ਪੜ੍ਹੀ ਆ, ਤੈਨੂੰ ਪਤਾ ਹੋਣਾ ਚਾਹੀਦਾ ਕਿ ਬਾਈਬਲ ਦੇ ਵਿੱਚ ਜੇ ਪਾਪ ਲਿਖਿਆ ਤੇ ਇਹਦੀ ਸਜ਼ਾ ਵੀ ਜਿਹੜੀ ਆ ਉਹ ਉਹਨਾਂ ਨੂੰ ਮਿਲੀ ਹੈ। ਔਰ ਜਿਹੜੇ ਬੰਦਿਆਂ ਨੇ ਪਾਪ ਕੀਤਾ, ਔਰ ਇਹ ਕੋਈ ਨਬੀ ਨਹੀਂ ਆ, ਇਹ ਕੋਈ ਸੰਤ ਨਹੀਂ ਆ, ਅਸੀਂ ਇਹਨਾਂ ਬੰਦਿਆਂ ਦੀ ਕੋਈ ਪੂਜਾ ਨਹੀਂ ਕਰਦੇ, ਇਹਨਾਂ ਨੂੰ ਕੋਈ ਮੰਨਦੇ ਨਹੀਂ ਗੇ ਅਸੀਂ।
ਅਸੀਂ ਯਿਸੂ ਮਸੀਹ ਨੂੰ ਮੰਨਦੇ ਹਾਂ ਔਰ ਬਾਈਬਲ ਬਿਆਨ ਕਰਦੀ ਆ ਕਿ ਯਿਸੂ ਮਸੀਹ ਨੇ ਕੋਈ ਵੀ ਪਾਪ ਨਹੀਂ ਕੀਤਾ ਔਰ ਕੋਈ ਗੁਨਾਹ ਨਹੀਂ ਕੀਤਾ, ਨਾ ਉਹਨੇ ਕੋਈ ਖੂਨ ਕੀਤਾ ਹੈ, ਨਾ ਉਹਨੇ ਕੋਈ ਕੀ ਕੀਤਾ, ਕੋਈ ਜਨਾਹਕਾਰੀ ਕੀਤੀ ਹੈ। ਔਰ ਬਾਈਬਲ ਦੱਸਦੀ ਹੈ ਕਿ ਯਿਸੂ ਮਸੀਹ ਕੀ ਨੇ? ਪਵਿੱਤਰ ਨੇ ਔਰ ਔਰ ਉਹਨੇ ਵਿਆਹ ਵੀ ਨਹੀਂ ਕੋਈ ਕੀਤਾ, ਉਹਨੇ ਕਿਸੇ ਨਾਲ ਵਿਆਹ ਵੀ ਨਹੀਂ ਕੀਤਾ, ਉਹ ਬਿਲਕੁਲ ਪਵਿੱਤਰ ਨੇ। ਔਰ ਅਸੀਂ ਯਿਸੂ ਮਸੀਹ ਦੀ ਬੰਦਗੀ ਕਰਦੇ ਹਾਂ। ਔਰ ਬਾਕੀ ਗੱਲ ਮੇਨ ਇਹ ਆ ਕਿ ਲੋਕ ਚਰਚ ਨਾ ਜਾਣ, ਕਿਉਂਕਿ ਜਦ ਕੋਈ ਕੌਮ ਵੱਧਦੀ ਆ, ਸਾੜਾ ਪੈਂਦਾ ਵਾ, ਜਲਣ ਹੁੰਦੀ ਆ। ਔਰ ਜਿਸ ਤਰ੍ਹਾਂ ਮਰਜ਼ੀ ਕੋਈ ਰੌਲਾ ਪਾਵੇ, ਕੋਈ ਅਸਰ ਨਹੀਂ ਹੋਣ ਵਾਲਾ। ਪਰਮੇਸ਼ਰ ਦਾ ਕੰਮ ਹੈ ਇਹ, ਅੱਜ ਤੱਕ ਨਹੀਂ ਰੁਕਿਆ। ਯਿਸੂ ਮਸੀਹ ਨੇ ਇਹ ਜਦ ਪ੍ਰਚਾਰ ਨੂੰ ਸ਼ੁਰੂ ਕੀਤਾ ਤਾਂ ਯਿਸੂ ਮਸੀਹ ਨੇ ਬਾਰਾਂ ਚੇਲੇ ਚੁਣੇ ਸੀ। ਬਾਰਾਂ ਤੋਂ ਵਧਦੇ ਵਧਦੇ ਸੱਤਰ ਹੋਏ, ਇੱਕ ਸੌ ਵੀਹ ਹੋਏ, ਪੰਜ ਸੌ ਚੇਲਾ ਹੋ ਗਿਆ ਔਰ ਪੰਜ ਪੰਜ ਹਜ਼ਾਰ ਲੋਕਾਂ ਦੀਆਂ ਭੀੜਾਂ ਵੀ ਲੱਗੀਆਂ। ਔਰ ਦੇਖੋ ਪ੍ਰਚਾਰ ਵਧਦਾ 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 ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਗਿਆ, ਕਿਉਂਕਿ ਕੰਮ ਕਿਹਦਾ ਹੈ? ਪਰਮੇਸ਼ਰ ਦਾ ਕੰਮ ਹੈ। ਇਹ ਕੋਈ ਦੁੱਕੀ ਤਿੱਕੀ ਲੰਡੀ ਬੁੱਚੀ ਭੌਂਕੇ, ਕੋਈ ਰੌਲਾ ਪਾਵੇ, ਧਮਕੀ ਦੇਵੇ ਕੋਈ, ਕਿਸੇ ਦੇ ਰੁਕਿਆਂ ਇਹ ਕੰਮ ਜਿਹੜਾ ਹੈਗਾ ਨਾ, ਇਹ ਰੋਕਣ ਵਾਲਾ ਨਹੀਂ ਆ। ਇਹ ਬਥੇਰੇ ਉੱਠੇ ਨੇ। ਜਦੋਂ ਯਿਸੂ ਮਸੀਹ ਪੈਦਾ ਹੋਇਆ ਉਦੋਂ ਹੀ ਰਾਜਿਆਂ ਦੇ ਤਖਤ ਹਿੱਲ ਗਏ ਸੀ, ਉਸ ਸਮੇਂ ਹੀ ਰਾਜੇ ਖਿਲਾਫ ਹੋ ਗਏ ਖਿਲਾਫ ਹੋ ਗਏ ਸੀ ਜਦੋਂ ਯਿਸੂ ਮਸੀਹ ਨੇ ਜਨਮ ਲਿਆ ਹੀ ਅਜੇ, ਔਰ ਕੋਈ ਯਿਸੂ ਮਸੀਹ ਦੇ ਵਾਲ ਨੂੰ ਵਿੰਗਾ ਵੀ ਨਹੀਂ ਕਰ ਸਕਿਆ। ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਆ। ਔਰ ਦੇਖੋ ਯਿਸੂ ਮਸੀਹ ਸਲੀਬ ਤੇ ਚਾੜਿਆ ਗਿਆ, ਮਾਰਿਆ ਗਿਆ ਔਰ ਤੀਸਰੇ ਦਿਨ ਮੁਰਦਿਆਂ ਚੋਂ ਜਿੰਦਾ ਹੋਇਆ ਹੈ। ਤੇ ਅੱਜ ਯਿਸੂ ਜਿਉਂਦਾ ਅਸਮਾਨ ਦੇ ਉੱਪਰ ਉਠਾਇਆ ਗਿਆ, ਵਾਪਸ ਆਉਣ ਵਾਲਾ ਹੈ। ਤਾਂ ਹੀ ਕਰਕੇ ਲੋਕ ਯਿਸੂ ਮਸੀਹ ਦੇ ਮਗਰ ਦੌੜ ਰਹੇ ਨੇ ਬੜੀ ਤੇਜ਼ੀ ਦੇ ਨਾਲ। ਲੋਕ ਯਿਸੂ ਮਸੀਹ ਨੂੰ ਕੀ ਕਰ ਰਹੇ ਨੇ? ਗ੍ਰਹਿਣ ਕਰ ਰਹੇ ਨੇ ਬੜੀ ਸਪੀਡ ਦੇ ਨਾਲ, ਕਿਉਂਕਿ ਬਾਈਬਲ ਦੇ ਵਿੱਚ ਲਿਖਿਆ, ਸੱਚਾਈ ਨੂੰ ਜਾਣੋਗੇ, ਸੱਚਾਈ ਤੁਹਾਨੂੰ ਆਜ਼ਾਦ ਕਰੇਗੀ। ਲੋਕ ਆਜ਼ਾਦ ਹੋ ਰਹੇ ਨੇ। ਇਹ ਕੋਈ ਦੁੱਕੀ ਤਿੱਕੀ ਬੰਦਾ, ਕੋਈ ਲੰਡੀ ਬੁੱਚੀ ਰੌਲਾ ਪਾਏਗੀ ਤੇ ਕਿਸੇ ਦੇ ਰੁਕਣ ਰੁਕਿਆ ਥੋੜ੍ਹਾ ਜਿਹਾ ਕੰਮ ਰੁਕ ਰੁਕ- ਰੁਕਣਾ ਕਦੀ ਨਹੀਂ।
ਔਰ ਯਿਸੂ ਮਸੀਹ ਦਾ ਪ੍ਰਚਾਰ ਹੈ, ਪਰਮੇਸ਼ਰ ਦਾ ਪ੍ਰਚਾਰ ਹੈ। ਔਰ ਬਾਈਬਲ ਦੇ ਵਿੱਚ ਲਿਖਿਆ, ਹਰੇਕ ਘੁਟਨਾ ਝੁਕੇਗਾ, ਹਰੇਕ ਜੀਭ ਇਕਰਾਰ ਕਰੇਗੀ, ਮੰਨੇਗੀ ਯਿਸੂ ਹੀ ਪਰਮੇਸ਼ਰ ਹੈ। ਅੱਜ ਦੇਖੋ, ਪਰਮੇਸ਼ਰ ਦਾ ਵਚਨ ਪੂਰਾ ਹੋ ਰਿਹਾ। ਜਿਹੜੇ ਲੋਕ ਖਿਲਾਫ ਬੋਲਦੇ ਨੇ, ਇੱਕ ਦਿਨ ਉਹੀ ਲੋਕ ਯਿਸੂ ਮਸੀਹ ਨੂੰ ਮੰਨਦੇ ਨੇ। ਜਿਹੜੇ ਲੋਕ ਯਿਸੂ ਮਸੀਹ ਦੀ ਬਦਨਾਮੀ ਕਰਦੇ ਨੇ, ਯਿਸੂ ਮਸੀਹ ਦੇ ਨਾਲ ਵਿਰੋਧ ਕਰਦੇ ਨੇ, ਯਿਸੂ ਮਸੀਹ ਦੇ ਲੋਕਾਂ ਦੇ ਖਿਲਾਫ ਬੋਲਦੇ ਨੇ, ਔਰ ਕੱਲ੍ਹ ਨੂੰ ਉਹਨਾਂ ਹੀ ਲੋਕਾਂ ਦੇ ਪਰਿਵਾਰ ਦੇ ਜੀ ਉਹ ਚਰਚ ਜਾਂਦੇ ਨੇ। ਔਰ ਗੁਰਪ੍ਰੀਤ ਸਿੰਘ ਚੀਮਾ ਜੀ, ਫਿਰ ਵੀ ਵੇਖ ਲਓ, ਮੇਰੇ ਮੂੰਹ 'ਚ ਜੀ ਨਿਕਲ ਰਿਹਾ ਹੈ। ਕੱਲ੍ਹ ਨੂੰ ਤੁਹਾਡਾ ਪਰਿਵਾਰ ਵੀ, ਤੁਹਾਡੇ ਰਿਸ਼ਤੇਦਾਰ ਵੀ, ਦੇਖਿਓ, ਮੇਰੀ ਗੱਲ ਨੂੰ ਨੋਟ ਕਰਿਓ, ਬਹੁਤ ਸਾਰੇ ਤੁਹਾਡੇ ਲੋਕ ਜਿਹੜੇ ਚਰਚ ਜਾਣਗੇ, ਉਹਨਾਂ ਨੂੰ ਰੋਕ ਕੇ ਵਿਖਾਇਓ, ਕਿਉਂਕਿ ਇਹ ਸੱਚਾਈ ਹੈ। ਜਿੱਥੇ ਜਿਹੜੇ ਲੋਕ ਵਿਰੋਧ ਕਰਦੇ ਆ, ਯਿਸੂ ਮਸੀਹ ਉਹਨਾਂ ਨੂੰ ਹੀ ਚੁਣਦਾ ਹੈ ਔਰ ਦੂਸਰੇ ਨੂੰ ਘੱਟ ਚੁਣਦਾ, ਵਿਰੋਧੀਆਂ ਨੂੰ ਜ਼ਿਆਦਾ ਚੁਣਦਾ ਹੈ। ਬਾਈਬਲ ਦੇ ਵਿੱਚ ਜਿਵੇਂ ਲਿਖਿਆ, ਇੱਕ ਪੌਲਸ ਨਾਮ ਦਾ ਬੰਦਾ ਸੀ ਜਿਹੜਾ ਯਿਸੂ ਮਸੀਹ ਨੂੰ ਮੰਨਣ ਵਾਲਿਆਂ ਨੂੰ ਕੁੱਟ ਮਾਰ ਕਰਦਾ ਸੀ, ਪੱਥਰ ਮਾਰਦਾ ਸੀ। ਉਹਨੇ ਪ੍ਰਧਾਨਾਂ ਦੇ ਕੋਲੋਂ, ਜਾਜਕਾਂ ਦੇ ਕੋਲੋਂ, ਹਾਕਮਾਂ ਦੇ ਕੋਲੋਂ ਉਹਨੇ ਕੀ ਕੀਤੀਆਂ ਸੀ? ਮਨਜ਼ੂਰੀ ਲਈ ਹੋਈ ਸੀ ਕਿ ਮੈਂ ਯਿਸੂ ਮਸੀਹ ਦਾ ਨਾਮ ਲੈਣ ਵਾਲਿਆਂ ਨੂੰ ਕੀ ਕਰਾਂਗਾ? ਮਾਰਾਂਗਾ, ਉਹਨਾਂ ਨੂੰ ਮੈਂ ਸਤਾਵਾਂਗਾ। ਉਹ ਤੰਗ ਕਰਨ ਵਾਸਤੇ ਜਾ ਰਿਹਾ ਸੀ, ਫੜਨ ਵਾਸਤੇ ਜਾ ਰਿਹਾ ਸੀ। ਇੱਕ ਜੋਤ ਚਮਕੀ, ਲਿਖਿਆ ਉਹ ਡਿੱਗ ਪਿਆ, ਅੰਨ੍ਹਾ ਹੋ ਗਿਆ। ਔਰ ਉਸੇ ਸਮੇਂ, ਉਸ ਸਮੇਂ ਤੋਂ ਉਸੇ ਸਮੇਂ ਉਹ ਯਿਸੂ ਮਸੀਹ ਦਾ ਚੇਲਾ ਚੁਣਿਆ ਗਿਆ। ਯਿਸੂ ਮਸੀਹ ਨੇ ਕਿਹਾ, ਤੂੰ ਕੀ ਕਰੇਗਾ? ਮੇਰਾ ਪ੍ਰਚਾਰ ਕਰੇਗਾ। ਤਿੰਨ ਦਿਨ ਅੰਨ੍ਹਾ ਰਿਹਾ ਉਹ, ਔਰ ਉਸ ਸਮੇਂ ਉਹ ਪੌਲਸ ਨਾਮ ਦਾ ਬੰਦਾ ਯਿਸੂ ਮਸੀਹ ਦਾ ਸਭ ਤੋਂ ਵੱਡਾ ਪ੍ਰਚਾਰਕ ਬਣਿਆ। ਤੋ ਇਸੇ ਤਰ੍ਹਾਂ ਜਿਹੜੇ ਲੋਕ ਵਿਰੋਧ ਕਰਦੇ ਆ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਨੂੰ ਪ੍ਰਭੂ ਚੁਣਦਾ ਹੈ। ਤੇਰੇ ਲਈ ਮੈਂ ਜ਼ਰੂਰ ਦੁਆ ਕਰਾਂਗਾ ਕਿ ਪਰਮੇਸ਼ਰ ਤੇਰੇ ਘਮੰਡ ਨੂੰ ਤੋੜੇ ਔਰ ਤੈਨੂੰ ਝੁਕਣਾ ਪਵੇ ਔਰ ਤੇਰਾ ਪਰਿਵਾਰ ਯਿਸੂ ਮਸੀਹ ਨੂੰ ਗ੍ਰਹਿਣ ਕਰੇ, ਠੀਕ ਹੈ। ਔਰ ਤੂੰ ਬਹੁਤ ਗਲਤ ਬੋਲ ਰਿਹਾ ਬਾਈਬਲ ਦੇ ਖਿਲਾਫ। ਮਾਫੀ ਮੰਗ ਲੈ ਰੱਬ ਤੋਂ, ਰੱਬ ਦੀ ਲਾਠੀ ਵੱਜੇਗੀ ਨਹੀਂ ਤੇ ਤੇਰੇ ਆਵਾਜ਼ ਨਹੀਂ ਆਣੀ। ਬਾਈਬਲ 'ਚ ਲਿਖਿਆ, ਜਦੋਂ ਰੱਬ ਦੀ ਲਾਠੀ ਪੈਂਦੀ, ਆਵਾਜ਼ ਨਹੀਂ ਆਉਂਦੀ।
ਔਰ ਅੱਗੇ ਤੋਂ ਬੜਾ ਸੋਚ ਕੇ ਬੋਲੀਂ ਬਾਈਬਲ ਦੇ ਬਾਰੇ, ਔਰ ਜੇ ਤੂੰ ਬੋਲੇਗਾ ਤੇ ਤੇਰਾ ਸੋਧਾ ਵੀ ਲਾ ਦੇਣਾ ਈ। ਬਥੇਰੇ ਲੋਕ ਨੇ ਸਾਡੇ ਜਿਹੜੇ ਸੋਧਾ ਲਾਉਣ ਦੀ ਵੀ ਜਾਂਚ ਆ। ਇਸ ਕਰਕੇ ਅਸੀਂ ਕਿਸੇ ਧਰਮ ਦੇ ਖਿਲਾਫ ਬੋਲਦੇ ਨਹੀਂ ਗੇ, ਔਰ ਸਾਡੇ ਤੋਂ ਇਹ ਬਰਦਾਸ਼ਤ ਵੀ ਨਹੀਂ ਹੁੰਦਾ ਕਿ ਕੋਈ ਪਵਿੱਤਰ ਬਾਈਬਲ ਦੇ ਖਿਲਾਫ ਬੋਲੇ, ਯਿਸੂ ਮਸੀਹ ਦੇ ਖਿਲਾਫ ਬੋਲੇ। ਜੈ ਮਸੀਹ ਕੀ ਸਾਰਿਆਂ ਨੂੰ।